ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਹਾਂ, ਅੱਛਾ, ਜੈ ਭੀਮ ਦੀ ਆਵਾਜ਼ ਨਹੀਂ ਆਈ, ਪਰ ਮੈਂ ਦੱਸਣਾ ਚਾਹੂੰਗਾ ਕਿ ਜੈ ਭੀਮ ਆਪਾਂ ਕਿਉਂ ਕਿਹਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਉਹਨਾਂ ਨੇ ਪੱਚੀ ਸਾਲ ਸਾਡੇ ਲਈ ਸੰਘਰਸ਼ ਕੀਤਾ ਸੀ। ਸੰਘਰਸ਼ ਕਰਨ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ ਸੀ। ਕਾਨੂੰਨ ਮੰਤਰੀ ਜਦੋਂ ਬਣੇ ਤੇ ਉਸ ਤੋਂ ਪਹਿਲਾਂ ਸਾਨੂੰ ਨਾ ਪਾਣੀ ਪੀਣ ਦਾ ਅਧਿਕਾਰ ਸੀਗਾ, ਨਾ ਵੋਟ ਪਾਉਣ ਦਾ ਅਧਿਕਾਰ ਸੀ, ਨਾ ਪੜ੍ਹਨ ਦਾ ਅਧਿਕਾਰ ਸੀਗਾ, ਹੈ ਨਾ। ਜਦੋਂ ਉਹਨਾਂ ਨੇ ਸੰਵਿਧਾਨ ਬਣਾਇਆ ਸਾਡਾ, ਸੰਵਿਧਾਨ ਦੇ ਵਿੱਚ ਔਰਤਾਂ ਦੇ ਹੱਕ ਵਿੱਚ ਬਹੁਤ ਵੱਡਾ ਯੋਗਦਾਨ ਲਿਖਿਆ ਕਿ ਉਸ ਤੋਂ ਪਹਿਲਾਂ ਔਰਤਾਂ ਕੀ ਹੁੰਦਾ ਸੀ ਕਿ ਸਾੜ ਸਤੀ ਔਰਤ ਕਹਿੰਦੇ ਸੀ, ਜਿਹੜੀ ਔਰਤ ਦੇ ਘਰ ਵਾਲਾ ਪਤੀ ਮਰ ਜਾਂਦਾ ਸੀ ਤੇ ਉਹਨੂੰ ਜੀਂਦੀ ਨੂੰ ਅੱਗ ਲਾ ਕੇ ਸਾੜਿਆ ਜਾਂਦਾ ਸੀ। ਪਰ ਇਸ ਤੇ ਰੋਕ ਲਾ ਕੇ ਤੇ ਬਾਬਾ ਸਾਹਿਬ ਦੇ ਸੰਵਿਧਾਨ 'ਚ ਲਿਖਿਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆਏਗੀ, ਉਹ ਬਰਾਬਰ ਦੀ ਬੱਚਿਆਂ ਦੀ ਹਿੱਸੇਦਾਰ ਆ, ਬਰਾਬਰ ਦੀ ਪ੍ਰੋਪਰਟੀ ਦੀ ਹਿੱਸੇਦਾਰ ਆ, ਘਰ ਦੀ ਹਿੱਸੇਦਾਰ ਆ, ਉਹ ਪੜ੍ਹ ਸਕਦੀ ਆ, ਉਹ ਨੌਕਰੀ ਕਰ ਸਕਦੀ ਆ, ਉਹ ਇਲੈਕਸ਼ਨਾਂ 'ਚ ਖੜ੍ਹ ਸਕਦੀ ਏ। ਉਹ ਸੰਵਿਧਾਨ ਦੇ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਔਰਤ ਹੋ ਕੇ ਉਹ ਕਾਨੂੰਨ ਲਾਗੂ ਹੋ ਕੀਤਾ ਤੇ ਉਹ ਪ੍ਰਧਾਨ ਮੰਤਰੀ ਬਣੀ ਸੀ। ਤਾਂ ਉੱਨੀ ਸੌ ਬਵੰਜਾ ਦੇ ਸੰਵਿਧਾਨ ਵਿੱਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦਿੱਤਾ ਜਾਊਗਾ। ਉਸ ਤੋਂ ਬਾਅਦ ਦੋ ਹਜ਼ਾਰ ਪੰਜ 'ਚ ਉਸ ਕਾਨੂੰਨ ਨੂੰ ਸੋਧ ਕੀਤਾ ਤਾਂ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣ ਗਿਆ ਸੀ, ਜਿਹਨੂੰ ਆਪਾਂ ਨਰੇਗਾ ਕਹਿੰਦੇ ਹਾਂ। ਇਹ ਸੰਵਿਧਾਨਕ ਹੱਕ ਨੇ, ਸੰਵਿਧਾਨ ਬਣਾਇਆ ਬਾਬਾ ਸਾਹਿਬ ਨੇ, ਪਰ ਜਦੋਂ ਅਸੀਂ ਉਹਦਾ ਨਾਅਰਾ ਲਾਉਂਦੇ ਹਾਂ ਤਾਂ ਆਵਾਜ਼ ਨਹੀਂ ਉਹਦੀ, ਮਹਿਸੂਸ ਹੁੰਦਾ ਹੈ ਕਿ ਇੰਨਾ ਉਹ ਸਾਡੇ ਲਈ ਕੁਛ ਕਰਕੇ ਗਿਆ ਤੇ ਅਸੀਂ ਉਹਨੂੰ ਸ਼ੁਰੂਆਤ ਦੇ ਵਿੱਚ ਯਾਦ ਨਹੀਂ ਕਰਦੇ। ਮੈਂ ਦੁਬਾਰਾ ਫਿਰ ਬੇਨਤੀ ਕਰਾਂਗਾ ਕਿ ਆਪਾਂ ਜੈ ਭੀਮ ਦਾ ਨਾਅਰਾ ਉੱਚੀ ਉੱਚੀ ਲਾਣਾ ਤੇ ਜੋਰਾਂ ਸ਼ੋਰਾਂ ਨਾਲ ਲਾਣਾ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ। ਹੁਣ ਗੱਲ ਬਣੀ ਅਹ ਪਿੰਡ ਬੂਰ ਵਾਲੇ ਤੋਂ,
ਸਮਝਾਇਆ ਕੀਤਾ ਫਿਰ ਪਤਾ ਲੱਗਦਾ ਹੁੰਦਾ।
ਪਿੰਡ ਬੂਰ ਵਾਲੇ ਤੋਂ ਸਾਡੀ ਛੋਟੀ ਭੈਣ ਕਿਹੜੀ ਆ ਕੁੜੀ ਨਰੇਗਾ ਚ ਅੱਗੇ ਲੱਗਣ ਵਾਲੀ? ਬਲਵਿੰਦਰ ਕੌਰ। ਤੇ ਇਹਨਾਂ ਦੇ ਨਾਲ ਦੂਸਰੀ ਕੁੜੀ ਕੀ ਨਾਮ ਆ ਪੁੱਤ? ਸੰਦੀਪ ਕੌਰ। ਇਹ ਮਨਰੇਗਾ ਆਗੂ ਆ ਤੁਹਾਡੇ ਰਾਜੇ। ਮਨਰੇਗਾ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿੱਥੋਂ ਆਇਆ, ਨਾਲੇ ਰਿਕਾਰਡ ਹੋ ਜਾਏਗੀ ਗੱਲ। ਆਹ ਜੌਬ ਕਾਰਡ ਜਿਹੜਾ ਬਣਿਆ ਹੋਇਆ, ਲੇਕਿਨ ਇਹਦੀ ਆਪਾਂ ਹਾਲਤ ਬੁਰੀ ਕੀਤੀ ਹੋਈ ਆ ਕਿ ਇਹ ਜੌਬ ਕਾਰਡ ਸਰਕਾਰ ਨੇ ਬਣਾਇਆ ਹੋਇਆ, ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ ਤੇ ਦੋ ਹਜ਼ਾਰ ਪੰਜ ਦੇ ਕਾਨੂੰਨ ਨੂੰ ਅਜੇ ਤੱਕ ਲਾਗੂ ਨਹੀਂ ਕਰਵਾਇਆ ਗਿਆ, ਕਿਉਂਕਿ ਵੇਖੋ ਸਾਡੀਆਂ ਸਰਕਾਰਾਂ ਲਗਭਗ ਛਿਹੱਤਰ ਸਾਲ ਤੋਂ ਵੋਟਾਂ ਲੈਂਦੀਆਂ ਆਈਆਂ। ਵੋਟਾਂ ਜਦੋਂ ਲੈਣ ਆਉਂਦੇ ਆ, ਜਿਹੜੇ ਸੰਵਿਧਾਨਕ ਸਾਡੇ ਹੱਕ ਨੇ ਉਹ ਪੂਰੇ ਆ ਕੇ ਸਾਡੇ ਪਿੰਡਾਂ 'ਚ ਬੋਲਦੇ ਨੇ, ਪਰ ਵੋਟ ਲੈਣ ਤੋਂ ਬਾਅਦ 'ਚ ਉਹ ਜਦੋਂ ਪਾਵਰ 'ਚ ਆਉਂਦੇ ਨੇ, ਜਦੋਂ ਪਾਵਰ 'ਚ ਆਉਂਦੇ ਆ ਫਿਰ ਸਾਡੇ ਲੋਕਾਂ ਦੀ ਉਹ ਕੋਈ ਵੀ ਗੱਲ ਨਹੀਂ ਕਰਦੇ। ਆ ਤੁਸੀਂ ਦੇਖ ਲਿਓ, ਜੇ ਪਿੱਛੇ ਵੀ ਵੋਟਾਂ ਪਈਆਂ ਤਾਂ ਅੱਗੇ ਵੀ ਵੋਟਾਂ ਪਈਆਂ। ਜਦੋਂ ਵੋਟ ਦਾ ਸਮਾਂ ਆਉਂਦਾ ਤਾਂ ਸਾਡੇ ਵਿੱਚ ਆਉਂਦੇ ਆ ਮਿੱਠੇ ਹੋ ਕੇ, ਤਾਂ ਉਹ ਸਾਡੇ ਲੋਕ ਇਕੱਠੇ ਹੋ ਕੇ ਟੈਂਟ ਲਾਉਂਦੇ ਆ, ਸਾਡੇ ਲੋਕ ਸਫਾਈ ਕਰਦੇ ਆ, ਸਾਡੇ ਲੋਕ ਪਾਣੀ ਪਿਆਉਂਦੇ ਆ, ਸਾਡੇ ਲੋਕ ਅਤੇ ਕੁਰਸੀਆਂ ਡਾਹੁੰਦੇ ਆ, ਸਾਡੇ ਲੋਕ ਨਾਅਰੇ ਲਾਉਂਦੇ ਆ, ਸਾਡੇ ਲੋਕ ਭੰਗੜਾ ਪਾਉਂਦੇ ਆ ਜਿਵੇਂ ਬਾਂਦਰ ਨੱਚਦਾ ਮੇਲੇ 'ਚ, ਸਾਡੇ ਲੋਕ ਹਾਰ ਪਾਉਂਦੇ ਆ, ਸਾਡੇ ਲੋਕ ਲੱਡੂਆਂ ਨਾਲ ਤੋਲਦੇ ਆ, ਸਾਡੇ ਲੋਕ, ਹੈ ਨਾ?
ਸਹੀ ਗੱਲ ਹੈ।
ਤਾਂ ਜਦੋਂ ਉਹ ਵੋਟ ਪਾਉਂਦੇ ਆ ਸਾਡੇ ਲੋਕ, ਸਾਡੇ ਵੋਟ ਦੀ ਬਦੌਲਤ ਉਸ ਨੂੰ ਸਰਟੀਫਿਕੇਟ ਮਿਲਦਾ, ਗੱਡੀਆਂ ਮਿਲਦੀਆਂ, ਗਨਮੈਨ ਮਿਲਦਾ, ਕੋਠੀਆਂ ਮਿਲਦੀਆਂ, ਕਾਰਾਂ ਮਿਲਦੀਆਂ, ਖਰਚੇ ਮਿਲਦੇ ਆ। ਡੇਢ ਲੱਖ ਰੁਪਈਆ ਤਨਖਾਹ ਲੱਗ ਜਾਂਦੀ ਆ। ਉਹ ਤਨਖਾਹ ਵੀ ਜਿਹੜੀ ਹੈਗੀ ਨਾ, ਸਾਡੇ ਪੈਸੇ ਦੇ ਨਾਲ ਸਾਡੀ ਜੇਬ 'ਚੋਂ ਪੈਸਾ ਜਾਂਦਾ। ਸਾਡੀ ਜੇਬ 'ਚੋਂ ਪੈਸਾ ਕਿਵੇਂ ਜਾਂਦਾ? ਕੁਛ ਵੀ ਤੁਸੀਂ ਸੌਦਾ ਲਵੋ, ਵਹੀਕਲ ਲਵੋ, ਮਕਾਨ ਬਣਾਉਣ ਲਈ ਮਟੀਰੀਅਲ ਲਵੋ, ਸਰਕਾਰ ਟੈਕਸ ਕੱਟਾ ਕੱਟਦੀ ਆ, ਉਹ ਸਰਕਾਰ ਟੈਕਸ ਕੱਟ ਕੇ ਖਜ਼ਾਨੇ 'ਚ ਲੈ ਜਾਂਦੀ। ਫਿਰ ਸਰਕਾਰ ਦੇ ਕੋਲੋਂ ਦੋ ਜਣੇ ਜਿਹੜੇ ਹੈਗੇ ਆ ਨਾ, ਉਹ ਤਨਖਾਹ ਲੈਂਦੇ, ਚੁਣੇ ਹੋਏ ਵੀ ਪਬਲਿਕ ਦੇ ਪੈਸੇ ਦੀ ਤਨਖਾਹ ਹੁੰਦੀ ਆ ਅਤੇ ਪਬਲਿਕ ਦੀ ਕੰਮ ਕਰਨ ਦੀ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ ਅਤੇ ਪਬਲਿਕ ਨੂੰ ਇਨਸਾਫ ਦਿਵਾਉਣਾ, ਪਬਲਿਕ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਭੇਜਣਾ। ਰਾਜੇ, ਇਹ ਕੀ ਗੱਲ ਆ? ਮੈਂ ਬੇਨਤੀ ਕੀਤੀ ਸੀ, ਹੱਥ ਵੀ ਜੋੜਿਆ ਸੀ, ਮਨਜ਼ੂਰ ਨਹੀਂ ਹੋਈ ਨਾ। ਬੋਲਣ ਦਿਓ, ਐਵੇਂ ਨਾ ਕਰੋ। ਪਬਲਿਕ ਦੇ ਹੱਕ ਵਿੱਚ ਲਿਖਣਾ, ਇਹ ਉਹਨਾਂ ਦੀ ਜ਼ਿੰਮੇਵਾਰੀ ਆ ਕਿ ਜਿਵੇਂ ਇੱਕ ਮੀਆਂ ਬੀਬੀ ਹੁੰਦੀ ਆ, ਬੀਬੀ ਕਹਿੰਦੀ ਹੈ ਕਿ ਲਿਆ ਮੈਨੂੰ ਪਕ ਕਮਾ ਕੇ ਦੇ ਦੇ ਤੇ ਮੈਂ ਬੈਠੀ ਘਰੇ ਪਕਾ ਦਿੰਦੀ ਹਾਂ, ਅਤੇ ਬੰਦਾ ਕਹਿੰਦਾ ਕਮਾ ਕੇ ਮੈਂ ਲਿਆਉਣਾ ਅਤੇ ਤੂੰ ਮੈਨੂੰ ਪਕਾ ਕੇ ਦੇ ਦੇ। ਵੱਖਰੀਆਂ ਵੱਖਰੀਆਂ ਜ਼ਿੰਮੇਵਾਰੀਆਂ, ਜਿਹੜੇ ਲੋਕਾਂ ਨੂੰ ਤੁਸੀਂ ਚੁਣਿਆ ਉਹਨਾਂ ਦੀ ਜ਼ਿੰਮੇਵਾਰੀ ਆ, ਪਰ ਉਹਨਾਂ ਨੇ ਸਿਸਟਮ ਨੂੰ ਉਲਟ ਕੀਤਾ ਹੋਇਆ। ਉਹ ਵੋਟ ਜਦੋਂ ਪਾਉਂਦੇ ਆ ਤੇ ਐਂ ਘੁੱਟ ਕੇ ਕੁਰਸੀ ਫੜਦੇ ਆ ਤੇ ਕਰਦੇ ਕੀ ਆ, ਜਦੋਂ ਬੈਠਦੇ ਤਾਕਤ ਮਿਲ ਜਾਂਦੀ ਪਬਲਿਕ ਦੀ, ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਸਾਡੀ ਸਰਕਾਰ ਦੇਗੀ। ਚਾਰ ਸਾਲ ਛੇਆਂ ਮਹੀਨਿਆਂ ਬਾਅਦ ਉਹੀ ਗੱਲਾਂ, ਉਹੀ ਡਰਾਮੇ, ਉਹੀ ਧੋਖੇ।
ਸਹੀ ਹੈ।
ਇਹ ਛਿਹੱਤਰ ਸਾਲ ਤੋਂ ਐਵੇਂ ਕਰਦੇ ਆਏ। ਪਰ ਆਹ ਨਰੇਗਾ ਤੁਹਾਡੀ ਜਿਹੜੀ ਹੈਗੀ ਆ, ਆ ਉੱਪਰ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਕਾਨੂੰਨ ਬਣਿਆ। ਤੀਸਰੇ ਨੰਬਰ ਤੇ ਲਿਖਿਆ ਹਰ ਸਾਲ ਹਰ ਘਰ ਘੱਟੋ ਘੱਟ ਸੌ ਦਿਨ ਦਾ ਕੰਮ ਦੇਣਾ। ਸੌ ਦਿਨ ਦੇ ਕੰਮ ਦਾ ਘੱਟੋ ਘੱਟ ਹਰ ਘਰ 'ਚ ਕੰਮ ਜੇ ਮਿਲੇ ਤਾਂ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਬਣਦਾ। ਪੱਚੀ ਤੋਂ ਲੈ ਕੇ ਤੀਹ ਹਜ਼ਾਰ ਨੂੰ ਗੁਣਾ ਕਰੋ ਉੱਨੀ ਹਜ਼ਾਰ ਨਾਲ, ਤਾਂ ਉੱਨੀ ਸਾਲਾਂ ਨਾਲ, ਉੱਨੀਆਂ ਸਾਲਾਂ ਨਾਲ ਕਰੀਏ ਗੁਣਾ ਤੇ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਸਾਡਾ ਇੱਕ ਘਰ ਦਾ ਪੈਸਾ ਬਣਦਾ ਹੈ। ਲੇਕਿਨ ਜਿਨ੍ਹਾਂ ਨੂੰ ਅਸੀਂ ਚੁਣਿਆ ਉਹ ਇਹਦੇ ਤੇ ਕਬਜ਼ਾ ਕਰ ਗਏ, ਲੁੱਟ ਗਏ, ਤੁਹਾਡੀ ਲੁੱਟ ਕਰਦੇ ਰਹੇ। ਕੱਲੀ ਨਰੇਗਾ 'ਚ ਨਹੀਂ ਲੁੱਟ ਹੁੰਦੀ, ਰਾਸ਼ਨ 'ਚ ਵੀ ਲੁੱਟ ਹੋ ਰਹੀ ਆ, ਸਗਨ ਸਕੀਮ 'ਚ ਵੀ ਲੁੱਟ ਹੋ ਰਹੀ ਆ, ਪੈਨਸ਼ਨ 'ਚ ਵੀ ਲੁੱਟ ਹੋ ਰਹੀ। ਹਰਿਆਣਾ ਸਾਡਾ ਗੁਆਂਢੀ ਸੂਬਾ, ਗੁਆਂਢੀ ਸੂਬਾ ਤਿੰਨ ਹਜ਼ਾਰ ਰੁਪਈਆ ਦਿੰਦਾ ਵਿਧਵਾ ਔਰਤਾਂ ਨੂੰ ਤੇ ਹੈਂਡੀਕੈਪ ਨੂੰ ਤੇ ਬਜ਼ੁਰਗਾਂ ਨੂੰ। ਦਿੱਲੀ ਜਿਹੜਾ ਹੈਗਾ ਉਹਨਾਂ ਨੂੰ ਹੁਣ ਪੰਜ ਹਜ਼ਾਰ ਕਰਤੀ, ਹਰਿਆਣੇ ਨੇ ਫਿਰ ਪੈਂਤੀ ਸੌ ਕਰ ਦਿੱਤੀ ਤੇ ਪੰਜਾਬ ਦੇ ਵਿੱਚ ਪੰਦਰਾਂ ਸੌ ਪੈਨਸ਼ਨ ਹੈਗੀ ਆ, ਪਰ ਉਹਦੀਆਂ ਐਂਟਰੀਆਂ ਗਿਣ ਲਓ, ਮਹੀਨੇ ਦੀਆਂ ਬਾਰਾਂ ਹੁੰਦੀਆਂ, ਪਰ ਪੈਨਸ਼ਨ ਦੀਆਂ ਐਂਟਰੀਆਂ ਬੈਂਕ ਚੋਂ ਕਢਾ ਕੇ ਵੇਖੋ ਬਾਰਾਂ ਕਿਸੇ ਦੀਆਂ ਨਹੀਂ। ਇਹ ਤੁਹਾਡੇ ਸਕਾਲਰਸ਼ਿਪ ਵਜ਼ੀਫੇ ਵੀ ਬੱਚਿਆਂ ਦੇ ਤੁਹਾਨੂੰ ਨਹੀਂ ਮਿਲਦੇ। ਇਹ ਸੰਵਿਧਾਨਕ ਹੱਕ ਨੇ ਤੁਹਾਡੇ, ਤੁਹਾਨੂੰ ਆਪ ਨੂੰ ਲੈਣੇ ਪੈਣੇ ਇਕੱਠੇ ਹੋ ਕੇ। ਤਾਂ ਇਕੱਠੇ ਹੋਣ ਦੀ ਲੋੜ ਆ। ਮੈਂ ਇਕੱਲਾ ਨਹੀਂ ਕਹਿੰਦਾ, ਕਿਸਾਨ ਵੀ ਇਕੱਠੇ ਹੁੰਦੇ। ਮਹੀਨੇ 'ਚ ਇੱਕ ਵਾਰੀ ਆਪਦੇ ਹੱਕਾਂ ਲਈ ਇਕੱਠ ਕਰਿਓ। ਤੇ ਆਹ ਮਨਰੇਗਾ ਦੇ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਬੇਨਤੀ ਆ ਕਿ ਹੁਣ ਅੱਜ ਤੁਹਾਡੇ ਪਿੰਡ 'ਚ ਵੱਡੇ ਬੂਰ ਵਾਲੇ ਬੱਗਾ ਸਿੰਘ ਆਇਆ ਤੇ ਹੁਣ ਸਰਪੰਚ ਨੂੰ ਵੀ ਫਿਕਰ ਬਣ ਜਾਣਾ, ਉਹਨੇ ਵੀ ਆਵਾਜ਼ ਦਵਾਉਣੀ ਆ। ਤਾਂ ਵੀਹ ਸਾਲ ਹੋ ਗਏ ਤੁਹਾਡੇ ਕਾਨੂੰਨ ਬਣੇ ਨੂੰ, ਚਾਰ ਸਰਪੰਚ ਵੀ ਬਣੇ ਤੇ ਚਾਰ ਐਮ ਐਲ ਏ ਵੀ ਬਣੇ ਤੇ ਚਾਰ ਐਮ ਪੀ ਵੀ ਬਣੇ ਆ। ਇੱਥੇ ਹੀ ਤੁਹਾਡੇ ਸੀਗੇ, ਇੱਥੇ ਹੀ ਪਿੰਡ ਵਾਸੀ ਸੀਗੇ, ਇੱਥੇ ਹੀ ਤੁਹਾਡੀ ਨਰੇਗਾ ਸੀਗਾ। ਹੁਣ ਵੀ ਜੇ ਤੁਸੀਂ ਭਰੋਸਾ ਕਰੋਗੇ ਤਾਂ ਨਰੇਗਾ ਚੱਲੇਗੀ, ਨਹੀਂ ਤਾਂ ਉਹਨਾਂ ਦਾ ਕੰਮ ਹੁੰਦਾ। ਹੁਣ ਇਕੱਠੇ ਹੋ ਗਏ, ਇੱਕ ਵਾਰੀ ਲਾਲਚ ਦੇ ਦਿਓ ਤੇ ਲਾਲਚ ਨਾਲ ਇਹ ਨਿਖੜ ਜਾਣਗੇ, ਫਿਰ ਬੱਗਾ ਸਿੰਘ ਵੀ ਨਹੀਂ ਹੈਨਾ।
ਫਿਰ ਬੱਗੇ ਸਿੰਘ ਨੇ ਕਿਦੋਂ ਆਉਣਾ ਜਦੋਂ ਆਪ ਹੀ ਸਹੀ ਗੱਲ ਹੈ।
ਤਾਂ ਇਮਾਨਦਾਰੀ ਦਿਖਾਇਆ ਜੇ ਕੰਮ ਚੱਲੇਗਾ, ਕੰਮ ਵੀ ਚੱਲੇਗਾ ਤੇ ਪੈਸੇ ਵੀ ਆਣਗੇ।
ਹਾਂ, ਸਹੀ, ਇਹ ਤਾਂ ਇਮਾਨਦਾਰੀ ਤੇ ਹੈ।
ਤੇ ਦੋ ਬੱਚੇ ਅਸੀਂ ਅੱਗੇ ਲਾਏ ਆ, ਮੈਂ ਉਹਨਾਂ ਦੋਵਾਂ ਨੂੰ ਇੱਕ ਆਨਲਾਈਨ ਗੱਲ ਕਰਾਂਗਾ ਕਿ ਜਿਹੜੀ ਮਰਜ਼ੀ ਸ਼ਰਤ ਰੱਖ ਲਿਆ ਜੇ, ਐਫੀਡੇਵਿਟ ਤੇ ਸਾਈਨ ਕਰਕੇ ਦਿਆਂਗੇ, ਕੰਮ ਵੀ ਮਿਲੇਗਾ ਤੇ ਕੰਮ ਦੇ ਪੈਸੇ ਵੀ ਲੈ ਕੇ ਦੇਵਾਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ। ਪਰ ਇੱਕ ਗੱਲ ਰਹਿ ਗਈ ਕਿ ਆਹ ਫੋਟੋ ਕਾਪੀਆਂ ਤਿੰਨ ਪ੍ਰੂਫਾਂ ਦੀਆਂ ਚਾਹੀਦੀਆਂ, ਇੱਕ ਜੌਬ ਕਾਰਡ ਦੀ ਫੋਟੋ ਕਾਪੀ, ਇੱਕ ਆਧਾਰ ਕਾਰਡ ਦੀ ਫੋਟੋ ਕਾਪੀ, ਇੱਕ ਬੈਂਕ ਖਾਤੇ ਦੀ ਫੋਟੋ ਕਾਪੀ। ਜਿਹੜੇ ਬੱਚੇ ਚੁਣੇ ਆ ਉਹਨਾਂ ਨੂੰ ਜਮ੍ਹਾਂ ਕਰਾਈ ਜਾਇਆ ਜੀ। ਮੈਂ ਫਾਰਮ ਭਰਵਾਵਾਂਗਾ ਤੇ ਉਸ ਤੋਂ ਬਾਅਦ ਮੈਂ ਬਲਾਕ ਜਾਵਾਂਗਾ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।